ਤੁਸੀਂ ਦੇਖ ਰਹੇ ਹੋ PB 23 Kotla Ajner channel. ਇਸ ਖੰਨਾ ਸ਼ਹਿਰ ਦੇ ਨਵੀਂ ਆਬਾਦੀ ਇਲਾਕੇ ਦੇ ਵਿੱਚ ਕ੍ਰਿਸ਼ਨਾ ਸੁਦਾਮਾ ਡਾਇਰੀ ਨੇੜੇ ਅਵਾਰਾ ਕੁੱਤਿਆਂ ਵੱਲੋਂ 60 ਸਾਲਾ ਮਹਿਲਾ ਨੂੰ ਕੀਤਾ ਗਿਆ ਜ਼ਖਮੀ। ਇਹਨਾਂ ਅਵਾਰਾ ਕੁੱਤਿਆਂ ਤੋਂ ਬਚਣ ਦੀ ਲੋੜ ਹੈ, ਆਪਣੇ ਬੱਚਿਆਂ ਨੂੰ ਇਹਨਾਂ ਕੁੱਤਿਆਂ ਤੋਂ ਬਚਾ ਕੇ ਰੱਖਣ ਦੀ ਲੋੜ ਹੈ। ਦੇਖੋ ਕਿੰਨੀ ਤਸ਼ੱਦਦ ਤੋਂ ਬਾਅਦ ਇਸ ਮਹਿਲਾ ਨੇ ਆਪਣਾ ਬਚਾਅ ਕਰਿਆ।
ਮੰਮੀ, ਬਲਜੀਤ ਆਂਟੀ ਨੂੰ ਆਵਾਜ਼ ਮਾਰਿਓ। ਆਂਟੀ। ਉਹ ਮੂਰਤੀ ਆਂਟੀ ਨੂੰ ਖਾ ਗਈ ਉਹ। ਬੁਲਾਈਓ।